ਇਹ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਆਪਦੇ ਫੇਸਬੁੱਕ ਤੇ ਆਮ ਆਦਮੀ ਪਾਰਟੀ ਦਾ ਹਾਲ ਵੇਖ ਲੋ ਕਿ ਆ ਦਿਹਾੜੀਦਾਰ ਮਿਹਨਤਕਸ਼ ਲੋਕ ਜਿਨ੍ਹਾਂ ਨੇ ਮਿਹਨਤ ਕਰਕੇ ਆਪਦੀ ਰੋਟੀ ਖਾਣੀ ਹੈ ਨੀਤੇ ਨੇ ਰੋਟੀ ਨਹੀਂ ਮਿਲਨੀ ਆ ਹਾਲ ਹੈ ਦੀਪੂ ਦਾ ਇਹਨਾਂ ਦੀ ਸਰਕਾਰ ਥੱਲੇ ਇਹ ਪ੍ਰਾਈਵੇਟ ਬੰਦਾ ਇਹ ਕਣਕ ਪ੍ਰਾਈਵੇਟ ਘਰਾਂ ਚ ਲਵਾ ਰੇ ਆ ਸ਼ਰੇਆਮ ਜਿਹੜੀ ਗਰੀਬਾਂ ਨੂੰ ਮਿਲਣੀ ਚਾਹੀਦੀ ਓਨੂੰ ਸੇਲ ਕੀਤੀ ਜਾ ਰਹੀ ਆ ਤੇ ਮੁਨਾਫਾ ਕਮਾਇਆ ਜਾ ਰਿਹਾ ਜਦੋਂ ਬਾਦਲ ਸਾਹਿਬ ਦੀ ਸਰਕਾਰ ਚ ਇਹ ਸਕੀਮ ਸ਼ੁਰੂ ਹੋਈ ਬਗੈਰ ਕਿਸੇ ਫਰਕ ਰੱਖਿਆ ਮੈਰ ਵਿਰੋਧ ਤੋਤੇ ਉੱਠ ਕੇ ਟੜੇਬੰਦੀਆਂ ਤੋਤੇ ਉੱਠ ਕੇ ਸਭ ਨੂੰ ਕਣਕ ਦਿੱਤੀ 98% ਲੋਕਾਂ ਨੂੰ ਕਣਕ ਮਿਲਦੀ ਸੀ ਕਾਂਗਰਸ ਆਈ ਕਾਟ ਕੱਟੇ ਗਏ ਅੱਜ ਦੇ ਹਾਲਾਤ ਇਹ ਵੇਖ ਲਓ ਕਿ 30 ਕਿਲੋ ਕਣਕ ਮਿਲਦੀ ਸੀ 5 ਕਿਲਿਓਂ ਤੇ ਆ ਗਈ ਤੇ 5 ਕਿਲਿਓ ਵੀ ਲੋਕਾਂ ਨੂੰ ਨਹੀਂ ਮਿਲਦੀ ਸਭ ਦੇ ਕੱਟੇ ਜਾ ਰਿਹਾ ਪਰਚੀਆਂ ਵਿਖਾਇਓ ਜੀ ਆ ਪਰਚੀ ਆ ਪਰਚੀ ਕੁਛ ਕੱਟਦੇ ਆ ਪਿੱਛੇ ਕੁਛ ਹੋਰ ਲਿਖਦਾ 70 ਕਿਲੋ ਹੈ ਜੀ ਸਰਦਾਰ ਜੀ ਮੇਹੀ ਨਹੀਂ ਮਿਲੀ ਕਿੰਨੀ ਕੋਈ ਵੀ ਨਹੀਂ ਕੋਈ ਵੀ ਨਹੀਂ ਲੈਤਾ ਹੀ ਨਹੀਂ ਬੰਦ ਕਰਕੇ ਚਲ ਗਿਆ ਜੀ 70 ਕਿਲੋ ਸੀ ਮਿਲਿਆ ਕੱਖ ਨਹੀਂ ਅਗਲੇ ਦੱਸੋ ਜੀ ਅੱਜ ਦੱਸ ਮੇਰਾ ਵੀ ਰੱਗਿਆ ਅੱਜ ਆਹ ਜੀ ਪਰਚੀ ਆ ਤੇਰੇ ਨਾਮ ਕੀ ਹੋਈ ਦੱਸ ਬੋਲ ਦੇ ਨਾ ਆਪਣਾ ਬਲਜਿੰਦਰ ਸਿੰਘ ਬੋਲ ਕੇ ਦੱਸ ਦੋ ਆ ਕੀ ਦਾ ਆਪ ਆ ਗਿਆ ਹਾਂਜੀ ਬਾਬਾ ਕੀ ਨਾਮ ਕਿਹੜਾ ਪਿੰਡ ਦਾ ਮੇਰਾ ਨਾਮ ਆ ਬਿਕਰਮਜੀਤ ਸਿੰਘ ਜੀ ਉਦੋਂ ਕੀ ਮੇਰਾ ਪਿੰਡ ਆ ਜੀ ਮਹਾਰਾਜ ਮੈਂ ਤੇ ਜਨੋਰਾ ਜੰਮਿਆ ਟੀਪੂ ਇਹਨਾਂ ਕੋ ਤੋਂ ਦੋਂਦਾ ਹੀ ਮੁਸ਼ਕਲ ਆ ਰਹੀ ਆ ਤੇ ਢੋਲੇ ਆ ਗਏ ਤੀਆਂ ਪੁੱਤਾਂ ਵਾਲੇ ਹੋ ਗਏ ਸੁਣਦਾ ਹੀ ਨਹੀਂ ਅੱਜ ਹੀ ਮੈਂ ਪਹਿਲੀ ਵਾਰੀ ਕਣਕ ਲੈਣ ਗਿਆ ਘਰ ਦੇ ਜਾਂਦੇ ਜਿੰਨੀ ਪਾਤੀ ਪਾਤੀ ਕੁਏ ਨਹੀਂ ਕਿੰਨੀ ਮਿਲੀ ਅੱਜ ਅੱਜ ਮਿਲੀ ਨਹੀਂ ਤੇ ਕਿੰਨੀ ਕਣਕ ਬੰਦੀ ਤੁਹਾਡੀ ਕਣਕ ਬੰਦੀ ਸੀ 70 ਕਿਲੋ ਆ ਵੇਖ ਲਓ ਸਾਹਮਣੇ ਪਰਚੀ ਤੇ ਲਿਖਿਆ ਜੇ ਕੋਈ ਛੂਟ ਹੈ ਮੈਂ ਤੇ ਥੋੜਾ ਲਿਖਿਆ ਪਹਿਲਾਂ ਜਦੋਂ ਕਣਕ ਆਂਦੀ ਸੀ ਉਦੋਂ ਮਿਲਦੀ ਉਦੋਂ ਮਿਲਦੀ ਨਹੀਂ ਮਾੜੀ ਮੋਟੀ ਕਦੀ ਮਿਲ ਗਈ ਕਦੀ ਨਾ ਮਿਲੀ ਜਿੰਨੀ ਪਾਤੀ ਘਰ ਦੇ ਲੈ ਆਉਂਦੇ ਰਹੇ ਅੱਜ ਹੀ ਮੈਂ ਗਿਆ ਦਿਹਾੜੀ ਭੰਨ ਕੇ ਤੇ ਅੱਜ ਹੀ ਆ ਕੰਮ ਹਾਂਜੀ ਚਲੋ ਆ ਅਗਲੀ ਗੱਲ ਦੱਸੋ ਹਾਂਜੀ ਦੋ ਜੀ ਇਹ ਵੀ ਦੱਸੋ ਪਾਤੀਆਂ ਪੁੰਦਾ ਬਾਲਟੀ ਨਾਲ ਪੁੰਦਾ ਜੀ ਆ ਅੱਜ ਅੱਜ ਤੇ 5-5 ਕਿਲੋ ਦੇ ਦਿੰਦੇ ਆ 5-5 ਕਿ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਆਪਦੇ ਫੇਸਬੁੱਕ ਤੇ ਆਮ ਆਦਮੀ ਪਾਰਟੀ ਦਾ ਹਾਲ ਵੇਖ ਲਓ ਕਿ ਆ ਦਿਹਾੜੀਦਾਰ ਮਿਹਨਤ ਕਸ਼ ਲੋਕ ਜਿਨ੍ਹਾਂ ਨੇ ਮਿਹਨਤ ਕਰਕੇ ਆਪਦੀ ਰੋਟੀ ਖਾਣੀ ਆ ਨਿੱਤੇ ਨੇ ਰੋਟੀ ਨਹੀਂ ਮਿਲਨੀ ਆ ਹਾਲ ਹੈ ਡੀਪੂ ਦਾ ਇਹਨਾਂ ਦੀ ਸਰਕਾਰ ਥੱਲੇ ਇਹ ਪ੍ਰਾਈਵੇਟ ਬੰਦਾ ਇਹ ਕਣਕ ਪ੍ਰਾਈਵੇਟ ਘਰਾਂ ਚ ਲਵਾ ਰੇ ਆ ਸਰੇ ਆਮ ਜਿਹੜੀ ਗਰੀਬਾਂ ਨੂੰ ਮਿਲਣੀ ਚਾਹੀਦੀ ਉਹਨੂੰ ਸੇਲ ਕੀਤੀ ਜਾ ਰਹੀ ਹੈ ਤੇ ਮੁਨਾਫਾ ਕਮਾਇਆ ਜਾ ਰਿਹਾ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਇਹ ਸਕੀਮ ਸ਼ੁਰੂ ਹੋਈ ਬਗੈਰ ਕਿਸੇ ਫਰਕ ਰੱਖਿਆ ਵੈਰ ਵਿਰੋਧ ਤੋਤੇ ਉੱਠ ਕੇ ਟੜੇਬੰਦੀਆਂ ਤੋਂ ਉੱਤੇ ਉੱਠ ਕੇ ਸਭ ਨੂੰ ਕਣਕ ਦਿੱਤੀ 98% ਲੋਕਾਂ ਨੂੰ ਕਣਕ ਮਿਲਦੀ ਸੀ ਕਾਂਗਰਸ ਆਈ ਕਾਡ ਕੱਟੇ ਗਏ ਅੱਜ ਦੇ ਹਾਲਾਤ ਇਹ ਵੇਖ ਲਓ ਕਿ 30 ਕਿਲੋ ਕਣਕ ਮਿਲਦੀ ਸੀ 5 ਕਿਲਿਓਂ ਤੇ ਆ ਗਈ ਤੇ 5 ਕਿਲਿਓਂ ਵੀ ਲੋਕਾਂ ਨੂੰ ਨਹੀਂ ਮਿਲ ਰਹੀ ਸਭ ਦੇ ਕੱਟੇ ਜਾ ਰਿਹਾ ਪਰਚੀਆਂ ਵਿਖਾਇਓ ਜੀ ਆਹ ਪਰਚੀ ਆਹ ਪਰਚੀ ਕੁਛ ਕੱਟਦੇ ਆ ਪਿੱਛੇ ਕੁਝ ਹੋਰ ਲਿਖਦਾ 70 ਕਿਲੋ ਹੈ ਜੀ ਸਰਦਾਰ ਜੀ ਮੈ ਨਹੀਂ ਮਿਲੀ ਕਿੰਨੀ ਕੋਈ ਵੀ ਨਹੀਂ ਅਜੇ ਕੋਈ ਵੀ ਦੇਤਾ ਹੀ ਨਹੀਂ ਆ ਬੰਦ ਕਰਕੇ ਚਲ ਗਿਆ ਜੀ 70 ਕਿਲੋ ਜੀ ਮਿਲਿਆ ਕੱਖ ਨਹੀਂ ਅਗਲੇ ਦੱਸੋ ਜੀ ਮੇਰਾ ਹਾਲ ਹੁੰਦਾ ਆ ਦੱਸ ਮੇਰਾ ਵੀ ਰੱਗਿਆ ਆ ਆ ਜੀ ਬੜੀ ਆ ਤੇਰੇ ਨਾਲ ਕੀ ਹੋਈ ਦੱਸ ਬੋਲ ਦੇ ਨਾ ਆਪਣਾ ਬਲਜਿੰਦਰ ਸਿੰਘ ਬੋਲ ਕੇ ਦੱਸ ਆ ਕੀ ਦਾ ਰਸਾ ਗਿਆ ਅੱਜ ਤਾਂ ਮਸਲਾ ਕਰਨਾ ਜੀ ਹਾਂ ਜੀ ਪਪਾ ਕੀ ਨਾ ਕਿਹੜਾ ਪਿੰਡ ਦਾ ਮੇਰਾ ਨਾਮ ਆ ਵਿਕਰ ਮਜੀਸ਼ ਸਿੰਘ ਜੀ ਉਹ ਦੋ ਕੀ ਮੇਰਾ ਪਿੰਡ ਆ ਜੀ ਮਹਾਰਾਜ ਮੈਂ ਤੇ ਜਿਲੋਂ ਦਾ ਜਮਿਆ ਢੀਪੂ ਇਹਨਾਂ ਕੋ ਤੋਂ ਦੋਂਦਾ ਵੀ ਮੁਸ਼ਕਲ ਆ ਰਹੀ ਆ ਤੇ ਹੋਲੇ ਆ ਗਏ ਆ ਧੀਆਂ ਪੁੱਤਾਂ ਵਾਲੇ ਹੋ ਗਏ ਸੁਣਦਾ ਹੀ ਨਹੀਂ ਅੱਜ ਹੀ ਮੈਂ ਪਹਿਲੀ ਵਾਰੀ ਕਾਣ ਕੇ ਲੈਣ ਗਿਆ ਘਰ ਦੇ ਜਾਂਦੇ ਜਿੰਨੀ ਪਾਤੀ ਪਾਤੀ ਕੁਏ ਨਹੀਂ ਮਿਲੀ ਅੱਜ ਦੱਸ ਅੱਜ ਮਿਲੀ ਨਹੀਂ ਤੇ ਕਿੰਨੀ ਕਣਕ ਬੰਦੀ ਤੁਹਾਡੀ ਕਣਕ ਬੰਦੀ ਸੀ 76 ਕਿਲੋ ਆ ਵੇਖ ਲਓ ਸਾਹਮਣੇ ਪਰਚੀ ਤੇ ਲਿਖਿਆ ਜੇ ਕੋਈ ਛੂਟ ਹੈ ਮੈਂ ਤੇ ਥੋੜਾ ਲੇ ਪਹਿਲਾਂ ਜਦੋਂ ਕਣਕਾਂ ਕੰਦੀ ਸੀ ਉਦੋਂ ਮਿਲਦੀ ਉਦੋਂ ਮਿਲਦੀ ਰਹੀ ਮਾੜੀ ਮੋਟੀ ਕਦੀ ਮਿਲ ਗਈ ਕਦੀ ਨਾ ਮਿਲੀ ਜਿੰਨੀ ਪਾਤੀ ਘਰ ਦੇ ਲੈ ਆਉਂਦੇ ਰਹੇ ਅੱਜ ਹੀ ਮੈਂ ਗਿਆ ਦਿਹਾੜੀ ਭੰਨ ਕੇ ਤੇ ਅੱਜ ਹੀ ਆ ਕੰਮ ਹਾਂਜੀ ਚਲੋ ਆਹ ਜੀ ਗੱਲ ਦੱਸਾਓ ਹਾਂਜੀ ਲਓ ਜੀ ਇਹਦੀ ਦੱਸੋ ਪਾ ਅੱਜ ਅੱਗੇ 5-5 ਕਿਲੋ ਦਿੰਦੇ ਆ ਵਾਓ 5